ਮੰਗ ਤੇ ਕੋਈ ਨਹੀਂ ਹੈ, ਗੱਲ ਇਹ ਹੈ ਕਿ ਅੱਜ ਬਾਰਿਸ਼ ਦੇ ਹੋਣ ਕਰਕੇ ਜ਼ਮੀਨ ਜਿਹੜੀ ਹੈ ਬੀਕੋ ਕੰਪਲੈਕਸ ਦੇ ਵਿੱਚ ਰਮੇਸ਼ ਵਰਮਾ ਜੀ ਦੇ ਘਰ ਦੇ ਅੱਗੇ ਬਹੁਤ ਜ਼ਿਆਦਾ ਧੱਸ ਗਈ ਹੈ। ਜ਼ਮੀਨ ਵਿੱਚ ਅੱਠ ਦਸ ਫੁੱਟ ਡਾਊਨ ਚੱਲ ਗਈ ਹੈ, ਜਿਹਦੇ ਕਰਕੇ ਬਚਾਅ ਇਹ ਹੋ ਗਿਆ ਕਿ ਇੱਥੇ ਬੱਚੇ ਵੀ ਖੇਡਦੇ ਹੁੰਦੇ ਆ, ਗੱਡੀਆਂ ਕਾਰਾਂ ਆਮ ਲੰਘਦੀਆਂ, ਵੱਡੇ ਵੱਡੇ ਟਰੱਕ ਵੀ ਲੰਘਦੇ ਆ ਕਈ, ਤੇ ਜਿਹੜਾ ਕਿ ਬਹੁਤ ਵੱਡਾ ਬਚਾਅ ਹੋ ਗਿਆ। ਤੇ ਪ੍ਰਸ਼ਾਸਨ ਦੀ ਇਹ ਗੱਲੋਂ ਮੈਂ ਐਸਡੀਐਮ ਸਾਹਿਬ ਦੀ ਸਿਫਤ ਕਰਦਾ, ਆਪਣੇ ਕਮਿਸ਼ਨਰ ਸਾਹਿਬ ਜਿਹੜੇ ਸਾਡੇ ਸ਼ਾਇਰੀ ਭੰਡਾਰੀ ਜੀ, ਉਹਨਾਂ ਨੂੰ ਇੱਕ ਕਾਲ ਦੇ ਉੱਤੇ ਦਸ ਮਿੰਟ ਦੇ ਵਿੱਚ ਸਾਰੀ ਟੀਮ ਇੱਥੇ, ਤਹਿਸੀਲਦਾਰ ਸਾਹਿਬ ਵੀ ਇੱਥੇ ਆਏ ਆ ਤੇ ਕਾਰਪੋਰੇਸ਼ਨ ਦੀ ਟੀਮ ਮੇਅਰ ਸਾਹਿਬ ਦੇ ਕਹਿਣ ਤੇ ਵੀ ਇੱਥੇ ਪਹੁੰਚ ਗਈ ਹੈ, ਜਿਹੜਾ ਕਿ ਕੰਮ ਉਹਨਾਂ ਨੇ ਨਾਲ ਹੀ ਸ਼ੁਰੂ ਕਰਤਾ। ਇਹ ਬੜਾ ਮਹਾਰਾਜ ਦਾ ਸ਼ੁਕਰ ਹੈ ਕਿ ਕੋਈ ਨੁਕਸਾਨ ਨਹੀਂ ਹੋਇਆ ਤੇ ਜਿਹੜਾ ਬਚਾਅ ਕਾਰਜ ਸ਼ੁਰੂ ਹੋ ਗਏ ਆ ਤੇ ਬਿਲਕੁਲ ਠੀਕ ਹੋ ਜਾਏਗਾ। ਇਸ ਦੇ ਕਾਰਨ ਜੀ ਹੁਣ ਦੇਖ ਰਹੇ ਆ ਜੀ, ਅਫਸਰ ਆਏ ਦੇ ਆ, ਉਹ ਵੇਖਦੇ ਆ ਜੀ ਇਹ ਕੁਦਰਤ ਦੀ ਪ੍ਰਕੋਪ ਹੈ, ਇਹਦੇ 'ਚ ਕੀ ਕਹਿ ਸਕਣੇ ਆ ਜੀ। ਹੁਣ ਇਹ ਤੇ ਚੈੱਕ ਕਰਦੇ ਪਏ ਇਹਦਾ ਕਾਰਨ ਕੀ ਰਿਹਾ ਹੋਏਗਾ ਤੇ ਉਹਨੂੰ ਚੈੱਕ ਕਰਕੇ ਉਹਨੂੰ ਠੀਕ ਕਰਨਗੇ।
ਅਵਤਾਰ ਸਿੰਘ ਜੀ, ਤਹਿਸੀਲਦਾਰ ਬਟਾਲਾ ਜੀ। ਹੁਣ ਹੁਣੇ ਮੈਸੇਜ ਮਿਲਿਆ ਸੀ ਕਿ ਇਸ- ਇੱਥੇ ਇੱਕ ਮੁਹੱਲੇ 'ਚ ਇੱਕ ਕਾਫੀ ਦਿੱਕਤ ਆਈ ਹੈ ਪਾਣੀ ਦੀ, ਆਹ ਆਪਣਾ ਬਹੁਤ ਕਾਫੀ ਜਿਹੜਾ ਹੈਗਾ ਜਿੱਥੇ ਖੱਡਾ ਪੈ ਗਿਆ ਜੀ, ਤੇ ਉਹ ਮੌਕੇ ਦੀ ਨਜ਼ਾਕਤ ਦੇਖਦੇ ਹੋਏ ਸਾਡੇ ਪ੍ਰਸ਼ਾਸਨ ਵੱਲੋਂ ਮੌਕੇ ਤੇ ਐਸਡੀਓ ਸਾਹਿਬ ਤੇ ਠੇਕੇਦਾਰ ਸਾਹਿਬ ਇਸ ਕੰਮ ਤੇ ਡਿਊਟੀ ਲਾ ਦਿੱਤੀ ਹੈ ਤੇ ਹੁਣ ਇਹ ਸਾਰਾ ਕੰਮ ਚਾਲੂ ਹੋ ਜਾਏਗਾ ਜੀ। ਬਾਕੀ ਸਾਰਾ ਜਾਇਜ਼ਾ ਲੈ ਕੇ ਜੋ ਵੀ ਇੱਥੇ ਮੋਸਟ ਆਪਣਾ ਹੋਏਗਾ, ਉਹ ਹੈਲਪ ਜਿਹੜੀ ਪੂਰੀ ਕੀਤੀ ਜਾਊਗੀ ਜੀ। ਕੰਮ ਕੋਈ ਮਿਸ ਹੈਪਨਿੰਗ ਦੇ ਪ੍ਰੀਕਾਸ਼ਨ ਵਾਸਤੇ ਇੱਕ ਰਸਤਾ ਜਿਹੜਾ ਬਿਲਕੁਲ ਬੰਦ ਕਰਤਾ ਤੇ ਜੇਸੀਬੀ ਵੀ ਹੈਗੀ, ਤੇ ਨਾਲੇ ਜੀ ਥੋੜ੍ਹਾ ਜਿਹਾ ਅ, ਲੋਕਾਂ ਨੂੰ ਅਵੇਅਰ ਕਰਨ ਵਾਸਤੇ ਜਿਹੜੇ ਪ- ਹੈਗੇ ਮੁਹੱਲੇ ਵਾਲੇ, ਉਹਨਾਂ ਨੂੰ ਨੋਟਿਸ ਵੀ ਦੇਵਾਂਗੇ ਜੀ, ਇਵਿਕਸ਼ਨ ਜੇ ਕਿਤੇ ਲੋੜ ਪਈ।
ਜੇਸੀਬੀ ਵੀ ਇਹ ਕਾਹਦੇ ਬਾਰੇ ਨੋਟਿਸ ਸੀ?
ਇਵਿਕਸ਼ਨ ਦੇ, ਇਵਿਕਸ਼ਨ ਹੁੰਦਾ ਵੀ ਕੋਈ ਮਿਸ ਹੈਪਨਿੰਗ ਹੋਰ ਨਾ ਹੋਵੇ।
ਅੱਜ ਆਏ ਆ ਜੀ ਇੱਥੇ ਆਪਣਾ ਬੀਕੋ ਕੰਪਲੈਕਸ, ਕੰਪਲੇਂਟ ਆਈ ਸੀਗੀ, ਸ਼੍ਰੀ ਵਰਮਾ ਸਾਹਿਬ ਦਾ ਫੋਨ ਆਇਆ ਜੀ ਇੱਥੇ ਕਿ ਆ ਖੋਲ ਪੈ ਗਈ ਹੋਈ ਇੱਥੇ ਸਾਰੀ ਗਲੀ ਜਿਹੜੀ ਆ ਡੂੰਘੀ ਪੰਜ ਫੁੱਟ ਥੱਲੇ ਖੋਲ ਆ। ਸੋ ਆਪਾਂ ਹੁਣ ਮੌਕੇ ਤੇ ਆਏ ਆ, ਦੇਖਿਆ ਤੇ ਉਹਨੂੰ ਜੇਸੀਬੀ ਨਾਲ ਤੁੜਾ ਕੇ ਦੇਖ ਰਹੇ, ਵਾਕਈ ਖੋਲ ਹੈਗੀ ਹੈ ਥੱਲੇ, ਪੰਜ ਪੰਜ ਫੁੱਟ ਡੂੰਘੀ ਤੱਕ ਖੋਲ ਲੱਭ ਰਹੀ ਹੈ ਸਾਨੂੰ ਔਰ ਉਹ ਮਕਾਨ ਦੇ ਥੱਲੇ ਤੱਕ ਵੀ ਜਾ ਰਹੀ ਹੈ। ਰੀਜ਼ਨ ਫਸਟ ਇਨੀਸ਼ੀਅਲੀ ਇਹੀ ਆਇਆ ਕਿ ਸ਼ਾਇਦ ਮੇਨ ਹੋਲ ਦਾ ਪਾਣੀ ਜਿਹੜਾ ਲੀਕ ਹੋ ਕੇ ਉਹ ਇਹ ਸਾਰਾ ਮਤਲਬ ਆਇਆ। ਬਾਕੀ ਜਾਂਚ ਤੋਂ ਬਾਅਦ ਪਤਾ ਲੱਗਿਆ ਵੀ ਕਿੱਥੇ ਇਹ ਖੋਲ ਕਿੱਥੋਂ ਪਈ ਆ, ਪਾਣੀ ਕਿੱਥੋਂ ਲੀਕ ਹੋਇਆ ਜੀ। ਫੁੱਟ ਚਾਰ ਪੰਜ ਫੁੱਟ ਲੱਗ ਰਿਹਾ ਜੀ ਹਲੇ ਸਾਹਮਣੇ ਲੱਭ ਰਿਹਾ, ਆਪ ਜੀ ਦੇ ਸਾਹਮਣੇ ਆ, ਤਿੰਨ ਚਾਰ ਫੁੱਟ ਹੈਗਾ। ਨਹੀਂ, ਨੁਕਸਾਨ ਹਲੇ ਕੋਈ ਨਹੀਂ ਹੋਇਆ, ਪਰ ਹੋ ਸਕਦਾ ਸੀ ਅਗਰ ਸਮੇਂ ਸਿਰ ਇਹ ਚੀਜ਼ ਨਾ ਦੇ ਤੇ ਹੋ ਸਕਦਾ ਸੀ ਜੀ। ਮਾਨਯੋਗ ਕਮਿਸ਼ਨਰ ਨਗਰ ਨਿਗਮ ਬਟਾਲਾ ਦੀ ਹਦਾਇਤ ਹੈ ਜੀ, ਇਹਨੂੰ ਤੁਰੰਤ ਹੀ ਇਹਨੂੰ ਕਰਾਇਆ ਜਾਵੇ ਜੋ ਵੀ ਕਿਤੇ ਪ੍ਰੋਬਲਮ ਆਉਂਦੀ ਸ਼ਹਿਰ ਵਿੱਚ। ਇਨੀਸ਼ੀਅਲੀ ਇਹੀ ਲੱਗਾ ਜੀ, ਕਿਉਂਕਿ ਪਾਣੀ ਆਪਾਂ ਮੇਨ ਹੋਲ 'ਚ ਸੁੱਟ ਕੇ ਦੇਖਿਆ, ਪਾਣੀ ਬਾਹਰ ਆ ਰਿਹਾ ਸੀ। ਇਨੀਸ਼ੀਅਲੀ ਤਾਂ ਇਹੀ ਆਇਆ ਸਾਡੇ ਸਾਹਮਣੇ ਕਿ ਪਾਣੀ ਜਿਹੜਾ ਸੀਵਰ ਦੇ ਬਾਹਰ ਜਾ ਰਿਹਾ, ਲੀਕ ਹੋ ਰਿਹਾ, ਜਿਹਦੇ ਕਾਰਨ ਇਹ ਸਾਰੀ ਜਗ੍ਹਾ ਬੈਠੀ ਆ। ਇਹ ਹਲੇ ਜਾਂਚ ਦਾ, ਹਲੇ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ। ਤਰੇੜ ਪਹਿਲਾਂ ਦੀ ਹੈ, ਇਹਦੇ ਕਰਕੇ ਪਈ ਆ। ਹਾਂ, ਇਸ ਘਰ ਤੱਕ ਉਹ ਖੋਲ ਆ ਜ਼ਰੂਰ ਰਹੀ ਹੈ, ਉਹਦੀ ਨੀਹਾਂ ਤੱਕ। ਆਪਾਂ ਫਿਲਹਾਲ ਪਟਾਈ ਕਰ ਰਹੇ ਹਾਂ, ਜੋ ਸਾਹਮਣੇ ਆਉਣਗੇ ਉਸ ਹਿਸਾਬ ਨਾਲ। ਘਰ ਦੀ ਥੜੀ ਤੱਕ ਤੇ ਹੈਗੀ ਹੈ ਜੀ ਪੋਲ, ਬਾਕੀ ਅੱਗੇ ਕੰਮ ਕਰ ਰਹੇ ਆ, ਪਤਾ ਲੱਗੇਗਾ ਜਿਸ ਤਰ੍ਹਾਂ ਅੱਗੇ ਅੱਗੇ ਜੀ।